ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇ ਰਹੋ Apna pind Nadala channel, ਮੈਂ ਹਰਪ੍ਰੀਤ ਸਿੰਘ ਕੋਤੜਾ ਜੀ। ਅੱਜ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਉਹ ਨਵੀਂ ਵੀਡੀਓ ਕੀ ਹੈ, ਸਾਹਮਣੇ ਤੁਸੀਂ ਇਹ ਘਰ ਤੁਸੀਂ ਦੇਖ ਸਕਦੇ ਹੋ। ਅੱਜ ਅਸੀਂ ਪਹੁੰਚੇ ਹਾਂ ਜੀ ਇਹ ਲਕਸ਼ਮੀ ਕਲੋਨੀ, ਜੋ ਪਿੰਡ ਨਡਾਲੇ ਦੇ ਵਿੱਚ ਸਥਿਤ ਹੈ ਤੇ ਪੁਰਾਣੇ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਕਲੋਨੀ ਸਥਿਤ ਹੈ। ਤੇ ਇਸ ਕਲੋਨੀ ਦੇ ਵਿੱਚ ਇੱਕ ਐਸਾ ਘਰ ਹੈ ਜਿਹੜਾ ਤੁਹਾਨੂੰ ਅਸੀਂ ਦੱਸਣਾ ਚਾਹਾਂਗੇ, ਕਿਸੇ ਕੋਈ ਵੀਰ ਜਿਹੜਾ ਕੋਈ ਕਿਰਾਏਦਾਰ ਕੋਈ ਵੀਰ ਜਾਂ ਕਿਸੇ ਨੇ ਕਿਰਾਏ ਤੇ ਲੈਣਾ ਹੋਵੇ, ਖਾਸ ਕਰਕੇ ਅੱਜ ਦੀ ਵੀਡੀਓ ਸਾਡੀ ਇਹ ਕਿ ਇਹ ਘਰ ਜਿਹੜੀ ਕਿਰਾਏ ਲਈ ਖਾਲੀ ਆ। ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਅਸੀਂ ਉਹ ਨੰਬਰ ਵੀ ਸ਼ੋਅ ਕਰਾਂਗੇ। ਤੇ ਇਹ ਲਕਸ਼ਮੀ ਕਲੋਨੀ ਨਡਾਲਾ ਦੇ ਵਿੱਚ ਇੱਕ ਘਰ ਜਿਹੜਾ ਇੱਕ ਖਾਲੀ ਹੈ ਜੀ ਕਿਰਾਏ ਲਈ। ਜੇ ਕਿਸੇ ਵੀਰ ਨੇ ਲੈਣਾ ਹੋਵੇ ਤੇ ਇਸ ਅ, ਕ- ਆਪਣੇ ਘਰ ਦੇ ਜਿਹੜੇ ਓਨਰ ਨੇ ਸਰਦਾਰ ਗੁਰਵਿੰਦਰ ਸਿੰਘ ਜੀ ਰੂਬਲ, ਇਹ ਉਹਨਾਂ ਦਾ ਨੰਬਰ ਵੀ ਅਸੀਂ ਤੁਹਾਨੂੰ ਦਵਾਂਗੇ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਅੰਦਰ ਤੇ ਘਰ ਦੇ ਤੁਸੀਂ ਕੰਡੀਸ਼ਨ ਤੁਹਾਨੂੰ ਅਸੀਂ ਸਾਰੀ ਦਿਖਾਵਾਂਗੇ, ਏ ਤੋਂ ਜ਼ੈਡ ਤੱਕ ਸਾਰੇ ਕਮਰੇ ਤੁਹਾਨੂੰ ਅਸੀਂ ਦਿਖਾਵਾਂਗੇ ਕਿੱਦਾਂ ਦੇ ਕਮਰੇ ਨੇ। ਜੇ ਕਿਸੇ ਵੀਰ ਨੇ ਇਹ ਕਿਰਾਏ ਤੇ ਲੈਣਾ ਹੋਵੇ ਤੇ ਘਰ ਬਹੁਤ ਖੂਬਸੂਰਤ ਆ। ਤੇ ਲਕਸ਼ਮੀ ਕਲੋਨੀ ਨਡਾਲੇ ਦੇ ਵਿੱਚ ਇਹ ਸਥਿਤ ਹੈ ਘਰ ਆ ਜੀ, ਤੇ ਪੁਰਾਣੇ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਲਕਸ਼ਮੀ ਕਲੋਨੀ ਆ ਤੇ ਉੱਥੇ ਇਹ ਘਰ ਸਥਿਤ ਹੈ। ਜੇ ਕਿਸੇ ਵੀਰ ਨੇ ਇਹ ਕਿਰਾਏ ਲਈ ਲੈਣਾ ਹੋਵੇ ਤਾਂ ਜੇ ਰੇਟ ਦੀ ਗੱਲ ਕੀਤੀ ਜਾਏ, ਤੁਸੀਂ ਰੇਟ ਇਹ ਘਰ ਦਾ ਜਿਹੜਾ ਮਹੀਨੇ ਦਾ ਜਿਹੜਾ ਰੇਟ ਜੋ ਵੀ ਰੈਂਟ ਹੋਏਗਾ, ਤੁਸੀਂ ਉਸ ਨੰਬਰ ਤੇ ਜਿਹੜਾ ਨੰਬਰ ਤੁਹਾਡੇ ਸਾਹਮਣੇ ਉੱਤੇ ਜਿਹੜਾ ਅਸੀਂ ਸ਼ੋਅ ਕਰ ਰਹੇ ਹਾਂ, ਉਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ। ਤੇ ਆਓ ਆਪਾਂ ਹੁਣ ਤੁਹਾਨੂੰ ਅੰਦਰ ਕਮਰੇ ਵੀ ਦਿਖਾਵਾਂਗੇ। ਕਮਰੇ ਬੜੇ ਖੂਬਸੂਰਤ ਜਿਹੜੇ ਬਣੇ ਹੋਏ ਨੇ, ਬੜੀ ਮਿ- ਅੰਦਰ ਲੈ ਕੇ ਚੱਲਦੇ ਹਾਂ ਤੇ ਅੰਦਰ ਸਾਰੇ ਇੱਕ ਏ ਤੋਂ ਜ਼ੈਡ ਤੱਕ ਸਾਰੇ ਹੀ ਕਮਰੇ ਤੁਹਾਨੂੰ ਅਸੀਂ ਲਗਭਗ ਸਾਰੇ ਕਮਰੇ ਤੁਹਾਨੂੰ ਅਸੀਂ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਵੀ। ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਘਰ ਬਹੁਤ ਖੂਬਸੂਰਤ ਆ ਜੀ। ਧੰਨਵਾਦ ਜੀ।
ਚੜ੍ਹਦੀਆਂ ਚੰਨਾਂ ਨੇ, ਸਾਡੇ ਘਰ ਤਾਂ ਛੋਟੇ ਨੇ, ਕੋਲੇ ਮਹਿੰਗੀਆਂ ਗੰਨਾਂ ਨੇ। ਤਾਂ ਹੀ ਤਾਂ ਮਹਿਲਾਂ ਤਾਈਂ, ਤਾਂ ਹੀ ਤਾਂ ਮਹਿਲਾਂ ਤਾਈਂ ਹੈ ਖੌਫ ਸਾਡਾ ਪਲਦਾ, ਡਾਲਰਾਂ ਵਾਂਗੂ ਨੀ। ਜਿੰਨੇ ਵੀ ਯਾਰ ਮਿਲੇ ਸਾਰੇ ਅੱਗ ਲਾਊ ਨੇ, ਮੁੰਡਾ ਤਾਂ ਸਾਊ ਐ ਉਹਦੇ ਗੀਤ ਭੜਕਾਊ ਨੇ। ਜਿੰਨੇ ਵੀ ਯਾਰ ਮਿਲੇ ਸਾਰੇ ਅੱਗ ਲਾਊ ਨੇ, ਮੁੰਡਾ ਤਾਂ ਸਾਊ ਐ ਉਹਦੇ ਗੀਤ ਭੜਕਾਊ ਨੇ। ਸਿੱਧੂ ਮੂਸੇ ਵਾਲਾ ਜੋ ਲਿਖਦਾ, ਮੂਸੇ ਵਾਲਾ ਜੋ ਲਿਖਦਾ, ਸ਼ਰੇਆਮ ਉਹੀ ਚੱਲਦਾ, ਡਾਲਰਾਂ ਵਾਂਗੂ ਨੀ
ਨਾਮ ਸਾਡਾ ਚੱਲਦਾ, ਡਾਲਰਾਂ ਵਾਂਗੂ ਨੀ ਓ ਨਾਮ ਸਾਡਾ ਚੱਲਦਾ, ਡਾਲਰਾਂ ਵਾਂਗੂ ਨੀ ਓ ਨਾਮ ਸਾਡਾ ਚੱਲਦਾ।
ਮਾਹੀ ਵੇ ਮਾਹੀ ਮੈਨੂੰ ਵੈਦ ਮੰਗਾ ਦੇ, ਮਾਹੀ ਵੇ ਮਾਹੀ ਮੈਨੂੰ ਆਵੇ ਪਲਾਂ ਚ ਸਾਹ ਸੁੱਖ ਦਾ ਵੇ ਮੇਰਾ ਕੱਲ ਦਾ।
ਵੈਦ ਮੰਗਾ ਦੇ। ਕੱਲ ਦਾ ਕਾਲਜਾ ਦੁੱਖ ਦਾ ਵੇ ਮੇਰਾ ਕੱਲ ਦਾ, ਕੱਲ ਦਾ ਕਾਲਜਾ ਦੁੱਖ ਦਾ ਵੇ ਮੇਰਾ ਕੱਲ ਦਾ, ਕੱਲ ਦਾ ਕਾਲਜਾ ਦੁੱਖ ਦਾ ਵੇ ਮੇਰਾ ਕੱਲ ਦਾ।
ਮਾੜਾ ਜਿਹਾ ਨੱਚ ਕੇ ਡਾਰਲਿੰਗ, ਕਮਰੇ 'ਚ ਬਾਹਲੀ ਐਨਰਜੀ ਸੀ, ਹੁਣ ਜਮਾਂ ਹੀ ਢਿੱਲਾ ਪੈ ਗਿਆ। ਖਿੱਚ ਕੇ। ਕਦੋਂ ਪਰਛੇ ਵੱਡੇ ਨੇ ਲੱਠਾਂ ਤੇ ਚਾਕੂਆਂ ਨੇ, ਮੰਗਦੇ ਨੀ ਖੋਹਨੇ ਆ ਅਸੀਂ ਪੁੱਤ ਡਾਕੂਆਂ ਦਾ। ਕਦੋਂ ਪਰਛੇ ਵੱਡੇ ਨੇ ਲੱਠਾਂ ਤੇ ਚਾਕੂਆਂ ਨੇ, ਮੰਗਦੇ ਨੀ
ਖੋਹਨੇ ਆ ਅਸੀਂ ਪੁੱਤ ਡਾਕੂਆਂ ਦੇ।
ਆਓ ਬੱਗ ਕਤੀੜਾਂ ਦਾ, ਬੱਗ ਕਤੀ।